ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ, ਰਿਕੁਐਸਟ ਆ, ਆਪਣੀ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਪਹੁੰਚੇ ਆ ਪਿੰਡ ਮੀਰਕੇ, ਅਮਰਕੋਟ ਨੇੜੇ ਰਹਿ ਗਿਆ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਿੱਟੂ ਕੋਲ ਪਹੁੰਚੇ ਆ। ਸੱਜਣੋ, ਚੰਗੇ ਐਨੀਮਲ ਇਸ ਫਾਰਮ ਤੋਂ ਆਪਾਂ ਹਰ ਰੋਜ਼ ਹਰ ਵੀਡੀਓ 'ਚ ਵੇਖਦੇ ਆ। ਇਸ ਵਾਰ ਵੀ ਇਹਨਾਂ ਦੇ ਕੋਲ 8-7 ਨਗ ਹੋਣਗੇ। ਜਾਇਜ਼ ਤੋਂ ਜਾਇਜ਼ ਬਿਲਕੁਲ ਕੀਮਤ ਇਸ ਫਾਰਮ ਤੋਂ ਵੇਖਣ ਨੂੰ ਆਪਾਂ ਨੂੰ ਸੱਜਣੋ ਮਿਲਦੀ ਆ। ਤੇ ਬਾਕੀ ਸਾਰੀ ਜਾਣਕਾਰੀ ਬਾਈ ਬਿੱਟੂ ਤੋਂ ਲੈ ਕੇ ਸਾਂਝੀ ਕਰਦੇ ਆ, ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜੀ। ਬਾਈ ਬਿੱਟੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿੱਦਾਂ ਬਾਈ, ਠੀਕ ਏ?
ਵਧੀਆ ਵਧੀਆ ਜੀ।
ਓਕੇ ਰਿਪੋਰਟਾਂ?
ਓਕੇ ਜੀ, ਓਕੇ।
ਠੀਕ ਆ, ਐਡਰੈਸ ਕਰਾ ਨੋਟ ਬਾਈ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਤੇ ਮੋਬਾਈਲ ਨੰਬਰ?
950990 2003 ਜੀ।
2003। ਵਾਹ, ਨੰਬਰ ਚੇਤੇ ਹੋ ਗਏ ਤੁਹਾਡੇ।
ਹਾਂਜੀ, ਹਾਂਜੀ।
ਤੇ ਸ਼ੁਰੂਆਤ ਇਹ ਤੋਂ ਪਹਿਲੇ ਨੰਬਰ ਵਾਲੀ ਤੇ ਸੂਈ ਤੋਂ ਕਰੀਏ।
ਇਹ ਨੀਲੀ ਰਾਵੀ ਦੇ ਸੰਧੂ ਸਾਹਿਬ ਮਗਰ ਕੱਟੀ ਆ ਗਈ ਜੀ।
ਕੱਟੀ ਨੀਲੀ ਦੀ ਆ?
ਪਿਓਰ।
ਵਾਹ ਵਾਹ, ਵਿਖਾਇਓ ਮੁਖੜਾ।
ਆ ਵੇਖੋ ਜੀ।
ਲਓ ਜੀ ਸੱਜਣੋ, ਕੱਟੀ ਜਿਹੜੀ ਪਿਓਰ ਨੀਲੀ ਦੀ ਵਾਕਈ ਆ ਗਈ।
ਹਾਂਜੀ।
ਤੇ ਜਿਹੜੀ ਮੈਂਹ ਬਿਲਕੁਲ ਕਾਲੀ ਜੀ, ਮੈਂਹ ਨਹੀਂ ਜੇ ਨੀਲੀ ਦੀ।
ਹਾਂਜੀ।
ਠੀਕ ਹੈ ਜੀ। ਤੇ ਥਣ ਲੇਵਾ ਚੰਗਾ ਜੀ। ਲਓ, ਨੋਕ ਵਾਲਾ ਸੱਜਣੋ ਥਣ ਲੱਗਾ ਜੀ ਬਿਲਕੁਲ। ਲਓ ਜੀ, ਤੋਰ ਦੀ ਮੇਰਾ ਭਰਾ।
ਸਾਰਾ ਬਣਾ।
ਲਓ ਜੀ, ਮਾਰ ਲਓ।
ਹਾਂਜੀ।
ਮਾਰ ਲਓ ਇੱਕ ਦੋ।
ਕਿਉਂਕਿ ਭੈਣ ਭਰਾ ਆਨਲਾਈਨ ਮੰਗਾਉਣੇ।
ਹਾਂ, ਬਿਲਕੁਲ ਬਿਲਕੁਲ, ਦੂਰ ਆਉਣਾ ਹੁੰਦਾ ਹੈ।
ਹਾਂਜੀ।
ਲਓ ਜੀ, ਲਓ ਜੀ। ਓ ਵਾਹਿਗੁਰੂ। ਲਓ ਜੀ ਸੱਜਣੋ, ਮਾਲ ਸਾਰਾ ਹੀ ਚੰਗਾ, ਸਾਰਾ ਮਾਲ ਬਿਲਕੁਲ ਵਿਖਾਵਾਂਗੇ। ਇੱਕ ਮੈਂਹ ਬਿਲਕੁਲ ਸੱਜਣੋ ਆ ਜਿਹੜੀ ਆ ਸੂਣ ਦੀ ਆ, ਠੀਕ ਆ ਜੀ। ਇਹ ਹੋਰ ਘੰਟੇ ਕੁ ਤੱਕ ਜਿਹੜੀ ਬਿਲਕੁਲ ਸੂਪੂਗੀ। ਤੇ ਲਓ ਜੀ, ਲਓ, ਆ ਲਓ, ਆ ਬੱਚਾ ਛੱਡਤਾ ਜੀ, ਆ ਧਾਰਾ ਜੀ।
ਚਵਾਈ ਤਾਂ ਸੰਧੂ ਸਾਹਿਬ ਗੰਨੇ ਵਰਗੀ ਲੱਗੀ ਹੈਗੀ।
ਹਾਂ, ਬਿਲਕੁਲ ਬਿਲਕੁਲ ਚੰਗੀ ਹੈ, ਬਿਲਕੁਲ।
ਆ ਵੇਖੋ।
ਹਾਂ, ਬਿਲਕੁਲ।
ਇਸ ਤਰ੍ਹਾਂ ਪਹੁੰਚ ਰਹੀ ਹੈ।
ਨਹੀਂ, ਸਹੀ ਹੈ, ਥਣ ਨੋਕ ਵਾਲਾ ਬਿਲਕੁਲ ਚੰਗੀ ਲੱਗੀ ਚਵਾਈ। ਬੰਦ ਤੇ ਤੋਰੋ, ਤੋਰਾ ਚੈੱਕ ਕਰਵਾ ਲਓ। ਸੂਆ ਦੂਜਾ ਹੀ ਹੋਊਗੀ ਲੱਗਦੀ ਹਨਾ?
ਪਹਿਲਾ, ਪਹਿਲਾ।
ਪਹਿਲਾ?
ਹਾਂਜੀ।
ਠੀਕ ਹੈ, ਵਾਹ, ਬਹੁਤ ਸੋਹਣੀ ਅਡਰ ਕੁਆਲਿਟੀ ਲੱਗੀ ਆ। ਜਿੰਨਾ ਵੀ ਲੇਵਾ ਸਾਰਾ ਬੈਕਗ੍ਰਾਉਂਡ।
ਹਾਂਜੀ।
ਹਾਂ, ਕੱਟੀ ਮਗਰ ਆ ਤੇ ਬੈਕਗ੍ਰਾਉਂਡ ਲੇਵਾ।
ਆਪ ਵੀ ਕੱਟੀ, ਮਗਰੋਂ ਕੱਟੀ।
ਦੋ ਦੋ ਫਾਇਦੇ ਹੋ ਗਏ ਨਾ, ਡਬਲ ਫਾਇਦੇ ਹੋ ਗਏ। ਲਓ ਜੀ, ਬਿਲਕੁਲ। ਲਿਓ ਬਾਈ ਜੀ, ਲਿਓ।
ਬਾਈ ਜੀ ਕੀਮਤ?
ਕੀਮਤ 1,20,000 ਨਾ ਕਰੀਏ ਜੀ।
ਆਹ ਜੀ ਤੇ ਕਰਦਾ ਨਾ ਤੁਹਾਡਾ ਜੀ, ਪਰ ਅਜੇ ਤੱਕ ਕੀਤੀ ਨਹੀਂ ਆ।
ਹਾਂਜੀ, ਉਹਦੇ ਚ 25,000 ਛੋਟ ਕਰ ਦਈਏ ਜੀ।
ਅੱਛਾ, 95 ਹੋਰ ਕਰ ਦਈਏ, ਹੋਰ ਕਰ ਦਈਏ, ਜਾਇਜ਼ ਕਰਕੇ ਦੇ ਦਈਏ।
ਹੈਂ, 95। ਹਾਂਜੀ ਸੰਧੂ ਸਾਹਿਬ, ਝੋਟੀ ਦਾ ਵੇਖੋ।
ਬਹੁਤ ਮੂਰਤ ਆ, ਇੱਕ ਨਗੀਨਾ ਜਿਹਨੂੰ ਕਹਿ ਸਕਦੇ ਆ।
ਹਾਂਜੀ, ਆ 10,000 ਦੀ ਕੱਲੀ ਜੀ।
ਹਾਂ, ਹੈਗੀ ਆ, ਪਰ ਜਾਇਜ਼ ਦੇ ਦਈਏ, ਜਾਇਜ਼ ਆਪੇ।
ਹੈਂ, ਹਾਂਜੀ, ਕਿੰਨੇ ਦੇ ਦਈਏ? ਤੁਸੀਂ ਕਰ ਦਿਓ ਸੰਧੂ ਸਾਹਿਬ।
ਨਹੀਂ ਜੀ, ਆਪੇ ਆਪੇ।
ਹਾਂ ਨਾ ਹੀ 87,000 ਦੀ।
87 ਦੀ ਠੀਕ ਹੈ, ਵੇਖ ਲਓ, ਵੇਖ ਲਓ।
ਹਾਂਜੀ, ਜਾਂਦੀ ਏ ਹਜ਼ਾਰ ਹੋਰ ਛੋੜ, 86।
85 ਦੀ ਕਰਦੇ ਫਿਰ ਤੇ।
ਚਲੋ ਜਾਣ ਦਿਓ, 85 ਦੀ ਜਾਣ।
ਠੀਕ ਹੈ, ਲਓ ਜੀ 85,000 ਦੀ ਸੱਜਣੋ।
ਹਾਂਜੀ, 85।
ਤੇ ਆ ਵੀ ਮੈਂ ਸੂਈ ਆ ਨਾ ਤਾਜੀ, ਠੀਕ ਆ।
ਹਾਂਜੀ, ਤਾਜੀ ਆ ਕੱਟੀ ਮਗਰ ਜੀ। ਉਹ ਸੰਧੂ ਸਾਹਿਬ ਕੱਟੀ ਵਾਲ ਨੂੰ ਮਾਰੇ।
ਕੱਟੀ ਵਿਖਾ ਦਿੰਦੇ ਆ।
ਹਾਂਜੀ ਹਾਂਜੀ
ਥਾਣ ਪਹਿਲਾਂ ਵਿਖਾਈਏ। ਥਾਣ ਬਹੁਤ ਸੋਹਣਾ ਲੱਗਾ ਸੱਜਣੋ।
ਹਾਂਜੀ
ਸਿੰਗੀ ਦਾ ਕਦੇ ਖੁੱਤੀਆਂ 'ਚ ਲੱਗੀ, ਬਿਲਕੁਲ ਗੋਲ ਨਿੱਕੀਆਂ ਸਿੰਗੀਆਂ।
ਹਾਂਜੀ।
ਤਾਜੀ ਸੂਈ ਆ।
ਆਹ ਤਾਜੀ ਸੂਈ ਸੰਧੂ ਸਾਹਿਬ ਕੱਲ ਦੀ।
ਅੱਛਾ, ਕੱਲ ਦੀ ਸੂਈ ਹੋਈ ਆ।
ਹਾਂਜੀ,
ਵਾਹ, ਬਿਲਕੁਲ ਹਨਾ।
ਆ ਵੇਖੋ, ਸੀਲ ਤੇ ਸਾਊ ਐਡੀਆਂ ਜਾਂਦੀਆਂ ਝੋਟੀਆਂ, ਗੱਲਾਂ ਹੀ ਛੱਡ ਦਿਓ।
ਅੱਛਾ, ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ।
ਝੋਟੀਆਂ ਮੂੰਹ ਵਰਗੀਆਂ ਸੰਧੂ ਸਾਹਿਬ। ਆ ਵੇਖੋ,
ਲਓ ਸੱਜਣੋ।
ਆ ਮੁੱਲ ਮੁਫਤ ਵਾਲੇ ਕੰਮ ਹੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਹਾਂ,
ਚਲੋ ਬੰਦੋ ਬੱਚਾ, ਅੱਗੇ ਬੰਦੋ, ਅੱਗੇ ਬੰਦ ਉੱਥੇ ਬਾਈ ਜੀ।
ਨਹੀਂ ਉੱਥੇ ਕਰ ਦਈਏ, ਡੰਗਰ ਜ਼ਿਆਦੇ ਸੰਧੂ ਸਾਹਿਬ, ਅੱਜ ਭੀੜ ਪਈ ਆ।
ਠੀਕ ਆ, ਹਾਂ ਚਲੋ ਕੋਈ ਨਹੀਂ, ਜੀਂਦੀਆਂ ਰਹਿਣ, ਆਉਂਦੇ ਜਾਂਦੇ ਇਦਾਂ ਸੋਹਣਾ ਲੱਗਦਾ ਕੰਮ।
ਹਾਂਜੀ, ਹਾਂ ਹਾਂਜੀ।
ਤੇ ਸੂਆ ਦੂਜਾ ਇਹ ਵੀ ਪਹਿਲਾ ਹੈ।
ਸੂਆ ਪਹਿਲਾ ਪਹਿਲਾ, ਕੋਈ ਦੂਜਾ ਮੰਨ ਲੈ, ਬੁੱਢੜ ਨਹੀਂ ਹੈਗੀ, ਇਹ ਹੈਗੀ ਝੋਟੀਆਂ 'ਚ।
ਹਾਂ ਹਾਂ, ਲਓ ਜੀ, ਥਾਣ ਬਹੁਤ ਸੋਹਣਾ ਲੱਗਾ ਸੱਜਣੋ।
ਮਗਰ ਕੱਟੀ ਇਹਦੇ ਵੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲੈ ਚਲੋ,
ਮਾਰ ਲਓ ਸੰਧੂ ਸਾਹਿਬ, ਧਾਰਾ ਮਾਰੋ, ਮਾਰੋ ਬਹਿ ਕੇ, ਮਾਰੋ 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 ਤੁਸੀਂ, ਇੱਕ ਮਾਰ ਕੇ ਵੇਖੋ, ਇੱਕ ਮਾਰ ਕੇ ਦਿਖਾਓ ਜੀ।
ਨਹੀਂ ਕੋਈ ਨਹੀਂ। ਲਓ ਜੀ, ਲਓ ਸੱਜਣੋ, ਕੀ ਬਾਤ
ਹਾਂ,
ਆ ਦੰਦੀਆਂ, ਵਾਹ, ਆ ਧਾਰਾ ਜੀ, ਕੀ ਬਾਤ ਹੈ। ਲਓ ਸੱਜਣੋ, ਅਸੀਂ ਵੀ ਧਾਰਾਂ ਤੁਹਾਨੂੰ ਮਰਵਾ ਕੇ ਵਿਖਾ ਦੀਆਂ।
ਸੀਲ ਤੇ ਸਾਊ ਪੂਰੀ।
ਬਾਈ ਬਿੱਟੂ ਕਹਿੰਦਾ ਤੁਸੀਂ ਵੀ ਮਾਰ ਕੇ ਧਾਰਾਂ ਵਿਖਾ ਦਿਓ। ਕਿਆ ਬਾਤ ਹੈ, ਰਸਾ ਛੱਡ ਕੇ।
ਆ ਵੇਖੋ, ਇਸ ਤਰ੍ਹਾਂ ਵੇਖੋ, ਇਸ ਤਰ੍ਹਾਂ ਸੰਧੂ ਸਾਹਿਬ, ਇਸ ਤਰ੍ਹਾਂ ਰੱਸੇ ਤੋਂ ਬਿਨਾਂ ਹੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਆ ਵੇਖੋ, ਹਾਂ ਹਾਂਜੀ ਹਾਂਜੀ।
ਚਲੋ ਜੀਂਦੀ ਰਵੇ। ਸਿਰਾ ਹੀ ਆ, ਸਿਰਾ ਨਹੀਂ ਬਹਿਣ ਦਿੰਦੀਆਂ।
ਐਡੀ ਸੀਲ ਤੇ ਸਾਊ ਝੋਟੀ ਲੱਭਦੀ ਨਹੀਂ ਸੰਧੂ ਸਾਹਿਬ।
ਚੱਲ ਤੋਰ ਤੇ ਬਾਈ ਬਿੱਟੂ, ਗੇੜਾ ਕਢਵਾ ਦੇ ਕਰਾਂ।
ਹਾਂਜੀ
ਥਾਣ ਬਹੁਤ ਚੰਗਾ ਝੋਟੀ ਨੇ ਪਾਇਆ ਨਾ, ਕਿਆ ਬਾਤ ਯਾਰ।
ਹਾਂਜੀ, ਬਿਰਲਾ ਵੇਖੋ,
ਥਾਣ ਬਹੁਤ ਚੰਗਾ ਲੱਗਾ ਝੋਟੀ ਨੂੰ, ਸਪੈਸ਼ਲ ਥਾਣ ਲੱਗਾ।
ਪੀੜੀਆਂ ਦੇ ਪਾਵੇ ਵਰਗੀ,
ਹਾਂ ਲੈ ਆ,
ਪੀੜੀਆਂ ਦੇ ਪਾਵੇ ਨਹੀਂ ਹੁੰਦੇ ਜਿਸ ਤਰ੍ਹਾਂ, ਉਸ ਤਰ੍ਹਾਂ ਥਣ ਲੱਗਾ ਜੀ।
ਚਲੋ ਬੰਦ ਹੋ। ਤੇ ਬਾਈ ਜੀ ਦਾ ਰੇਟ?
ਡੇਢ ਕਰੀਏ।
ਨਹੀਂ, ਜਾਇਜ਼ ਕਰਕੇ, ਜਾਇਜ਼ ਕਰਕੇ।
ਹਾਂਜੀ, ਡੇਢ ਦੇ ਵਿੱਚੋਂ ਸੰਧੂ ਸਾਹਿਬ 60,000 ਛੋੜ,
90, 90 ਚੋਂ, 90 ਚੋਂ
90,000 ਦੀ। ਹਾਂਜੀ, 90 ਚੋਂ ਕਿੰਨੇ ਦੀ ਕਰਦੀ ਹੈ ਜੀ?
ਆਪੇ ਕਰ ਦੋ।
ਇਹ ਸੰਧੂ ਸਾਹਿਬ ਹਾਂ ਨਾ 87,000 ਦੀ ਹੋਣੀ।
ਉੱਥੇ ਕਰ ਦਈਏ 85 85।
ਨਹੀਂ ਨਹੀਂ ਸੰਧੂ ਸਾਹਿਬ ਨਹੀਂ, ਮੈਂ 2000 ਰੁਪਇਆ ਇਹ ਉੱਚੀ ਆ, ਇਹ ਉੱਚੀ ਆਈ ਹੈ ਜੀ।
ਹਾਂ, ਅੱਛਾ ਚਲੋ ਠੀਕ ਆ, ਕੋਈ ਨਹੀਂ, ਜਾਣ ਦੇ।
ਹਾਂਜੀ, ਇਹ ਛੋੜ ਵਾਲਾ ਹੀ ਕੰਮ ਹੋਣਾ 200 ਰੁਪਇਆ।
ਠੀਕ ਆ ਬਾਈ,
ਤੇ ਇਹੋ ਜਿਹੀਆਂ ਝੋਟੀਆਂ ਲੱਖ ਲੱਖ ਰੁਪਏ ਦੇ ਲੋਕੇ ਵੇਚਦੇ ਆ।
ਦੇਣ ਦੇ ਬਾਈ, ਦੇਣ ਦੇ।
ਹਾਂਜੀ, ਇਹ ਵੀ ਸੰਧੂ ਸਾਹਿਬ ਪਹਿਲਾਂ ਆ ਕੱਟਾ ਮਗਰ ਜੀ।
ਹਾਂ ਵੀ ਪਹਿਲਣ ਹੀ ਜਾਪਦੀ ਆ। ਆ ਬੱਚਾ ਤਾਜੀ ਸੂਈ।
ਹਾਂਜੀ, ਤਾਜੀ ਸੂਈ
ਠੀਕ ਆ, ਲੈ ਆ ਬਾਈ। ਲਓ ਸੱਜਣੋ, ਬਿਲਕੁਲ ਗੋਲ ਨਿੱਕੀ ਸਿੰਗੀ, ਪਹਿਲਾ ਸੂਆ ਹੀ ਹੈ।
ਇਹ 6 7 ਕਿਲੋ ਦੁੱਧ, 7 ਕਿਲੋ ਦੁੱਧ, ਥਣ 6।
ਅੱਛਾ, ਛੀਏ ਚੱਲਦੇ।
ਹਾਂਜੀ ਹਾਂਜੀ,
ਲਓ ਜੀ,
7 ਕਿਲੋ ਦੁੱਧ ਸੰਧੂ ਸਾਹਿਬ ਦੇ।
7 ਕਿਲੋ
ਹਾਂ, 6 ਥਣ ਜੀ, 6 ਚੱਲਦੇ ਵਧੀਆ।
6 ਥਾਣ ਆ ਗਏ, ਛੀਏ,
ਹਾਂਜੀ, ਮਗਰ ਕੱਟਾ
ਮਗਰ ਕਟਾ। ਲਓ ਸੱਜਣੋ, ਝੋਟੀ ਬਹੁਤ ਸੋਹਣੀ ਆ, ਥਣ 6 ਛੀਏ ਚੱਲਦੇ ਆ। ਠੀਕ ਆ ਜੀ। ਲਓ ਜੀ,
ਮਰਾਦੀ ਤਰ੍ਹਾਂ ਜੀ।
ਕੋਈ ਨਹੀਂ ਰਹਿੰਦੇ। ਠੀਕ ਆ।
ਹਾਂਜੀ,
ਤੇ ਰੇਟ ਬਾਈ ਜੀ?
ਇਹਦਾ ਸੰਧੂ ਸਾਹਿਬ ਲੱਖ ਰੁਪਈਆ ਮੁੱਲ ਤੇ 35,000 ਛੋੜ,
ਹਾਂ, ਲੱਖ ਰੁਪਈਆ ਮੁੱਲ ਤੇ 35 ਛੋੜ, 65 ਦੀ।
65 ਦੀ ਹਾਂ ਨਾ ਜੀ, ਦਊਗਾ ਨਹੀਂ ਕੋਈ।
ਵਾਹ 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 ਵਾਹ, ਨਹੀਂ ਦੇਣੀ ਬਾਈ, ਪੱਕੀ ਗੱਲ।
ਹਾਂਜੀ, ਤਾਜੀ ਸੂਈ, 7 ਕਿਲੋ ਦੁੱਧ।
ਚਲੋ ਠੀਕ ਆ, ਨਹੀਂ ਹੋਰ ਨਹੀਂ ਘਟਾਉਣਾ, ਜਾਇਜ਼ ਰੇਟ ਬਾਈ, ਗਲਤ ਨਹੀਂ ਕਹਿਣਾ।
ਹਾਂਜੀ ਹਾਂ, ਪਹਿਲਾਂ ਕੱਟੀ ਦਿਖਾ ਲਈਏ।
ਕੱਟੀ ਰਹਿ ਇੱਥੇ ਦਿਖਾ ਦਿਓ ਕੱਟੀ।
ਨੀਲੀ ਰਾਵੀ ਦੀ ਸ਼ਾਹ ਜੀ ਸੰਧੂ।
ਲਓ ਜੀ, ਤੇ ਕੱਟੀ ਕਿੰਨੇ ਚਿਰ ਦੀ ਆ?
ਕੱਟੀ ਸੰਧੂ ਸਾਹਿਬ 1.5 ਸਾਲ ਦੀ ਹੋਣੀ ਜੀ।
1.5 ਸਾਲ ਦੀ।
ਹਾਂਜੀ, ਨੀਲੀ ਰਾਵੀ ਦੇ ਵਿੱਚ ਪੱਖ ਰੱਖਦੀ ਜੀ।
ਠੀਕ ਆ, ਬੰਦ ਹੋ, ਬੰਦ ਹੋਈ ਥੀ।
ਹਾਂਜੀ ਹਾਂ,
ਤੇ ਕਿੰਨੇ ਦੀ ਬਾਈ ਜੀ?
ਇਹ 20,000 ਦੀ ਦੇ ਦਈਏ।
20 ਦੀ।
ਹਾਂਜੀ,
ਵੇਖ ਲਓ,
ਕਿ ਕਰਾਉਣੀ ਛੋੜ?
ਕਰ ਦੋ ਕੋਈ 1000 2000।
17,000 ਦੀ ਸੰਧੂ ਸਾਹਿਬ ਆਣਾ।
ਠੀਕ ਆ ਬਾਈ, ਠੀਕ ਆ,
ਹਾਂਜੀ, ਆ ਮੱਝ ਜੇ ਤਿੱਲੜ, ਥਣ ਚਾਰੇ ਚੱਲਣਗੇ, ਇੱਕ ਥਣ ਆਉਂਦਾ ਕਰੜਾ, ਧਾਰਾਂ ਆਪਾਂ ਤਿਲ ਕਰਕੇ ਦੇਣੀ ਹੈ।
ਠੀਕ ਆ, ਸਹੀ ਗੱਲ ਆ। ਲਿਓ।
ਸੂਣ ਵਾਲੀ ਜੇ ਹੁਣੇ ਲੱਗੀ ਸੂਣ,
ਲਓ ਸੱਜਣੋ, ਥਾਂ
ਕੋਈ ਮੰਨ ਲੈ ਚੌਥਾ, ਕੋਈ ਮੰਨ ਲੈ ਪੰਜਵਾਂ।
ਹਾਂ ਸੂਏ ਥਾਣ ਚਾਰੇ ਚੱਲਦੇ ਆ, ਇੱਕ ਥੋੜਾ ਜਿਹਾ ਚੋਣ ਕਰੜਾ ਉਹ ਮਾੜਾ ਜਿਹਾ ਹਨਾ
ਹਾਂਜੀ ਹਾਂਜੀ, ਤਿੱਲੜਾ ਜੀ ਸੰਧੂ ਸਾਹਿਬ ਗਿਣੇ ਕੋਈ, ਤੇਲ ਹੀ ਗਿਣੇ ਕੋਈ।
ਤੇਲ ਲਈ।
ਹਾਂਜੀ,
ਤੇ ਸੂੰਦੀ ਪਈ ਤਿਆਰ ਆ, ਬਿਲਕੁਲ ਘੰਟੇ ਦੇ ਘਰ ਸੂਪੂਗੀ। ਲਿਓ ਬਾਈ।
ਅੱਜ ਸੰਧੂ ਸਾਹਿਬ ਬੁੱਟਾਂ ਵਾਲਾ ਕੰਮ ਬਣਿਆ ਪਿਆ, ਨਾ ਨਵਾਉਣ ਦਾ ਮੌਕਾ ਮਿਲਿਆ, ਨਾ ਤੁਸੀਂ ਨਹਾਉਣ ਹੀ ਦਿੱਤੀਆਂ ਜੀ।
ਠੀਕ ਆ। ਅੱਜ ਰੇਟ ਵੀ ਉਹੋ ਜਿਹਾ ਹੀ ਆ, ਰੇਟ ਵੀ ਉਹੋ ਜਿਹਾ ਹੀ ਆ।
ਹਾਂ,
ਲਓ ਸੱਜਣੋ, ਬਿਲਕੁਲ ਤਿਆਰ ਮੈਂਹ ਸੂਣ ਨੂੰ, ਸੂੰਦੀ ਪਈ ਹੈ। ਲਓ ਜੀ,
ਹਾਂਜੀ ਸੰਧੂ ਸਾਹਿਬ, ਲੱਖ ਰੁਪਈਆ।
ਰੇਟ ਬਾਈ ਜੀ ਜਾਇਜ਼ ਕਰਕੇ, ਉਹ ਚ ਛੋੜ ਕਿੰਨੀ ਕਰ ਦੇਣੀ ਆ?
ਹਾਂਜੀ, ਉਹਦੇ ਚ ਛੋੜ 58,000
ਹਾਂ, ਵਿੱਚੋਂ ਲੱਖ ਚੋਂ 52 ਦੀ,
ਸਿੱਧੀ, 58,000। 42 ਦੀ।
ਲੱਖ ਚੋਂ ਛੋੜ ਕਿੰਨੀ ਕਰਨੀ ਆ?
58,000, 42,000 ਦੀ।
ਵਾਹ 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 ਵਾਹ, ਨਹੀਂ ਦੇਣੀ, ਨਹੀਂ ਦੇਣੀ 42,000 ਦੀ, ਨਹੀਂ ਕਿਸੇ ਦੇਣੀ ਬਾਈ।
ਫੰਡਰ ਨਹੀਂ ਕੋਈ ਦਿੰਦਾ। ਹਾਂਜੀ ਹਾਂਜੀ, ਉੱਡਣ ਵਾਲਾ ਹੀ ਕੰਮ।
ਵਾਹ, ਠੀਕ ਆ, ਠੀਕ ਆ।
ਹਾਂਜੀ, ਹਾਂ, ਇਹ ਸੂਈ ਸੰਧੂ ਸਾਹਿਬ ਆ ਕੱਟੀ ਜੀ, ਆ ਜੀ, ਆ ਕੱਟੀ,
ਲਿਆਓ ਆ ਵੀ ਕੱਢ ਕੇ। ਇਹ ਸੂਈ ਆ ਕਿਹੜੀ? ਆ ਆ ਕੱਟੀ, ਠੀਕ ਆ। ਆ ਕੱਟੀ ਹਨਾ, ਲੈ ਠੀਕ ਆ, ਲੈ ਚੱਲ ਬਾਹਰ।
ਆ ਕੱਟੀ। ਹਾਂਜੀ, ਤਾਜੀ ਸੂਈ। ਕੋਈ ਸੂਆ ਮੰਨ ਲੈ ਪੰਜਵਾਂ, ਕੋਈ ਮੰਨ ਲੈ ਛੇਵਾਂ।
ਠੀਕ ਆ,
ਇਹ ਲਾਉਣੀ ਸਮਝ 8 ਕਿਲੋ ਦੁੱਧ।
ਸੂਏ ਦੀ ਜਿਵੇਂ ਮਰਜ਼ੀ ਹੋਵੇ, ਦੁੱਧ ਹੈਗਾ।
ਹਾਂ, 8 ਕਿਲੋ।
ਹਾਂ
ਇਹ ਹੁਣ ਚੋ ਕੇ ਲਿਆਂਦੀ ਸੰਧੂ ਸਾਹਿਬ।
ਠੀਕ ਆ,
ਹਾਂਜੀ,
ਲੈ ਆ।
ਅੱਜ ਤਾਂ ਸੰਧੂ ਸਾਹਿਬ ਧਲਿਆਰੇ ਪਾਉਂਦਾ ਮੌਕਾ ਨਹੀਂ ਦਿੱਤਾ।
ਅੱਛਾ, ਅੱਜ ਟਾਈਮ ਥੋੜਾ ਸੀ ਨਾ, ਟਾਈਮ ਥੋੜਾ ਸੀ ਨਾ, ਧਲਿਆਰੇ ਉਦਾਂ ਹੀ ਪਏ ਰਹਿ ਗਏ।
ਹਾਂਜੀ, ਇਸ ਤਰ੍ਹਾਂ ਹੀ ਰਹਿ ਕੇ ਪਏ ਰਹਿ ਕੇ ਵੇਖੋ।
ਚੱਲ ਕੋਈ ਨਹੀਂ, ਟਾਈਮ ਥੋੜਾ ਸੀ ਨਾ ਬਾਈ, ਲੇਟ ਹੋ ਗਏ।
ਹਾਂਜੀ,
ਅੱਜ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਸੀ ਤੇ ਤੁਹਾਨੂੰ ਪਤਾ ਗੁਰੂ ਘਰਾਂ ਦੇ ਕਾਰਜ ਚੱਲਦੇ। ਤੇ ਰੇਟ ਬਾਈ ਜੀ?
ਇਹਦਾ ਵੀ ਲੱਖ ਰੁਪਈਆ।
ਅੱਛਾ, ਉਹ ਚੋਂ ਛੋੜ
ਹਾਂਜੀ, ਉਹਦੇ ਚੋਂ ਛੋੜ 32,000 ਰੁਪਈਆ।
32।
ਹਾਂਜੀ, 68,000 ਦੀ ਹਾਂ ਨਾ ਜੀ।
ਵਾਹ ਵਾਹ, ਤੁਹਾਡੀ ਖੁਸ਼ੀ।
ਹਾਂਜੀ
58 ਦੀ, 58 ਦੀ,
ਹਾਂਜੀ, ਨਹੀਂ 68,000 ਦੀ ਸੰਧੂ ਸਾਹਿਬ, 68 ਦੀ ਬਣਦੀ ਜੀ।
ਠੀਕ ਆ।
ਹਾਂਜੀ, 68,000, 68,000 ਦੀ, 32,000 ਛੋੜਦਾ, 68,000 ਦੀ, 200 ਛੋੜ।
ਹਾਂ, 68,000 ਦੀ, ਸੌਰੀ, ਠੀਕ ਆ। ਹਾਂ, ਵਾਹ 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 ਵਾਹ, 200 ਛੋੜ, ਠੀਕ ਆ।
ਹਾਂਜੀ ਹਾਂਜੀ, ਇਹਦਾ ਆ ਕੱਟਾ ਜੀ, ਆ ਕੱਟਾ ਜੀ, ਮਹੀਨੇ ਦੇ ਮੰਨ ਲੈ ਕੋਈ 20 ਦਿਨਾਂ ਦੀ ਮੰਨ ਲੈ।
ਇਹ ਇਹਦਾ ਕਿਹੜਾ? ਇਹ ਕਟਾ, ਠੀਕ ਆ।
ਹਾਂਜੀ, ਦੁੱਧ ਸੰਧੂ ਸਾਹਿਬ 8 ਕਿਲੋ 7 ਕਿਲੋ ਦੀ ਭਾਵੇਂ ਲੀਟਰ ਧਾਰ ਬਣਾ ਮਾਰੀ।
ਤੇ ਦੁੱਧ ਲੈ ਆ ਬਾਈ,
ਹਾਂਜੀ,
ਲੈ ਆ। ਲਓ ਜੀ, 8 ਕਿਲੋ ਦੁੱਧ ਤੇ ਮਗਰ ਕੱਟਾ, ਮਹੀਨੇ ਦੀ ਸੂਈ।
ਮੁੱਲ ਸੰਧੂ ਸਾਹਿਬ ਸਾਰੀਆਂ ਦਾ ਲੱਖ ਲੱਖ ਆ, ਲੱਖ ਚੋਂ ਆਪਾਂ ਮਿਹਨਤ ਹੀ ਕਰਨੀ ਆ,
ਅੱਛਾ, ਛੋਡਾਂ ਖੁੱਲੀਆਂ ਕਰ ਦੇਣੀਆਂ। ਵਾਹ।
ਸਿੱਧੀਆਂ ਛੋਟਾਂ ਕਰ ਦੇਣੀਆਂ ਜੀ।
ਤੇ ਇਹਦੀ ਛੋੜ
ਇਹਦੀ ਛੋੜ ਸੰਧੂ ਸਾਹਿਬ 40,000 ਰੁਪਇਆ ਸਿੱਧੀ।
ਲੱਖ ਚੋਂ 60 ਦੀ,
ਆ ਹਾਂ ਨਹੀਂ ਹਜ਼ਾਰ ਹੋਰ ਛੋੜ।
ਚਲੋ। ਅੱਛਾ।
ਇੱਕ ਘੱਟ ਦੀ। ਮੈਂ ਨਾ ਹਜ਼ਾਰ ਹੋਰ ਛੱਡ ਦਈਏ।
ਵਾਹ ਵਾਹ ਵਾਹ।
58,000 ਦੀ ਜਾਂਦੇ।
58 ਦੀ।
58 ਦੀ ਜਾਂਦੇ ਅੱਜ।
ਚਲੋ ਬਸ ਕਰੋ ਹੁਣ।
ਮਾਲ ਜ਼ਿਆਦਾ ਹੈ। ਮੈਂ ਨਾ ਕਿ ਮਹਾਰਾਜ ਦਾ ਅੱਜ ਦਿਨ ਦਿਹਾੜਾ ਜਾਣ ਦੀ ਵੇਖੀ ਜਾਊ।
ਠੀਕ ਆ। ਚਲੋ ਗੁਰੂ ਨਾਨਕ ਸਾਹਿਬ ਕਿਰਪਾ ਕਰੇ।
7 ਕਿਲੋ ਸ਼ਾਹ ਜੀ ਦੁੱਧ ਮਿਣਵਾ, ਦੁੱਧ ਹੋਊ 8, ਆਪਾਂ 7 ਦੱਸਾਂਗੇ। ਆਹ ਕੱਟਾ ਜੀ, ਆਹ ਨਾ ਕੱਟਾ ਜੀ।
ਕਿਹੜਾ ਆ ਕਟਾ?
ਕੋਈ ਸੂਏ ਮੰਨ ਲੈ ਪੰਜਵੇਂ, ਕੋਈ ਮੰਨ ਲੈ ਛੇਵੇਂ। ਹਾਂਜੀ, ਇਹਦਾ ਮੁੱਲ ਨਿੱਕਾ ਜਿਹਾ ਹੀ ਆ, ਮੱਝ ਵੱਡੀ ਆ, ਮੁੱਲ ਨਿੱਕਾ।
ਹਾਂ। ਅੱਛਾ। ਮੈਂ ਵੱਡੀ, ਰੇਟ ਨਿੱਕਾ।
ਇਹਦੇ ਅਗਲੇ ਥਾਂ 'ਚ ਧਾਰਾ ਘੱਟ ਜੇ 10 15।
ਅੱਛਾ। ਲਓ ਸੱਜਣੋ,
ਹਾਂਜੀ,
ਬਹਿਣੀ ਵਾਲੇ ਚ
ਬਹਿਣੀ ਵਾਲੇ।
ਲੈ ਆ। ਲਓ ਜੀ, ਸੂਆ ਜਿੰਨਾ ਮਰਜ਼ੀ ਸੱਜਣੋ ਮੰਨ ਲਓ, ਬਾਕੀ ਦੁੱਧ 7 ਕਿਲੋ ਜੇ, ਧਾਰਾਂ ਥਾਂ ਦੀਆਂ ਇੱਕ ਦੀਆਂ ਅਗਲੇ ਦੀਆਂ ਘੱਟ ਜੇ।
ਹਾਂਜੀ,
ਤੇ ਰੇਟ ਮੰਗਦਾ ਲੱਖ ਤੇ ਛੋੜ ਕਰਕੇ 35 ਛੋੜ ਕਰ ਦੇਣੀ ਆ।
ਲੱਖ 35,000। ਹਾਂਜੀ, 65 65 ਚੋਂ ਵੀ ਸੰਧੂ ਸਾਹਿਬ ਤੂੰ ਛੱਡ ਦੇ, 2000 ਹੀ ਹੋਰ ਛੱਡ ਦੇ।
ਖੀਰਲਾ ਪੀਸ ਸੀ, ਖੀਰ ਲਾਈ।
ਹਾਂਜੀ, ਖੀਰ ਲਾਣਾ ਤਿੰਨ ਹੀ ਛੱਡ ਦੇ ਸੰਧੂ ਸਾਹਿਬ।
ਹਾਂ, ਪੂਰੇ 60 ਦੀ ਜਾਨ ਦੇ ਮਾਰਦੇ ਥਾਪੜੀ ਜਾਣ ਦੇ ਹੁਣ।
ਬਾਹਰ ਨਹੀਂ ਸੰਧੂ ਸਾਹਿਬ, ਮਾਰੇ ਜਾਵਾਂਗੇ ਹੀ। ਇੱਕ ਗੱਲ ਹੈਗੀ ਉਹ ਆਪਣੇ ਚੈਨਲ ਤੇ ਵੀਡੀਓ ਕੱਢ ਕੇ ਵੇਖ ਲਓ, 80,000 ਦੀ ਮੱਝ ਪਾਈ ਜੀ ਆਪਾਂ ਪਹਿਲਾਂ।
ਅੱਛਾ
ਹਾਂਜੀ, ਅੱਜ ਘਾਟੇ ਵਾਧੇ ਨਾਲ ਦੇ ਦੇਣੀ ਹੈ।
ਚੱਲ ਸੱਜਣੋ, ਠੀਕ ਆ, 62,000 ਦੀ।
ਹਾਂਜੀ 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 ਹਾਂਜੀ।
ਹਾਂ ਨਾ ਆ ਪਸ਼ੂ ਜੇ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।